Punjab Kesari ਸਮੂਹ ਵੱਲੋਂ ਅੱਜ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਦੇ ਮੌਕੇ ਤੇ ਜਿਹੜਾ ਬਟਾਲਾ ਦੇ ਵਿੱਚ ਜਾਂ ਗੁਰਦਾਸਪੁਰ ਦੇ ਵਿੱਚ ਜੇ ਗੱਲ ਕਰੀਏ ਤੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਔਰ ਇਸ ਬਲੱਡ ਡੋਨੇਸ਼ਨ ਕੈਂਪ ਦੀ ਜੇ ਗੱਲ ਕਰਾਂ ਤੇ ਹਰ ਸਾਲ ਹੀ ਜਿਹੜਾ ਇਸ ਦਿਹਾੜੇ ਦੇ ਉੱਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹੈ ਔਰ ਇਸ ਚੀਜ਼ ਨੂੰ ਧਿਆਨ ਰੱਖਿਆ ਜਾਂਦਾ ਕਿ ਰਕਤਦਾਨ ਮਹਾਦਾਨ ਹੈ, ਕਿਉਂਕਿ ਅੱਜ ਇੱਕ ਉਹ ਦਿਨ ਹੈ ਕਿ ਜਿਸ ਦਿਨ ਇੱਕ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਨੂੰ ਯਾਦ ਕੀਤਾ ਜਾਂਦਾ। ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਗੁਰਦਾਸਪੁਰ, ਬਟਾਲਾ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਬਲੱਡ ਡੋਨੇਸ਼ਨ ਕੈਂਪ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਬਲੱਡ ਡੋਨਰਸ ਪਹੁੰਚ ਰਹੇ ਨੇ ਔਰ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਆਗੂ ਵੀ ਨੇ, ਉਹ ਵੀ ਇੱਥੇ ਪਹੁੰਚਦੇ ਨੇ। ਆਪਾਂ ਗੱਲ ਵੀ ਕਰਦੇ ਹਾਂ ਅੱਜ, ਜਿਵੇਂ ਆਪਾਂ ਲਾਲਾ ਜਗਤ ਨਰਾਇਣ ਜੀ ਦੀ ਜੇ ਗੱਲ ਕਰੀਏ ਤੇ ਆਪਾਂ ਉਹਨਾਂ ਦੀ ਬਰਸੀ ਮੌਕੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ। ਤੁਸੀਂ ਕਿਵੇਂ ਦੀ ਸ਼ਖਸੀਅਤ ਹੈ, ਕਿਵੇਂ ਦਾ ਇੱਕ ਸਮਝਦੇ ਹੋ ਇਹ ਸੰਦੇਸ਼?
ਮਾਨਯੋਗ ਸਵਰਗੀ ਲਾਲਾ ਜਗਤ ਨਰਾਇਣ ਜੀ ਇੱਕ ਸਤੰਭ ਸਨ ਪ੍ਰੈਸ ਦਾ। ਮੈਂ ਸਮਝਦਾ ਕਿ ਤੁਸੀਂ ਜੇ ਪਿੱਛੇ ਝਾਤ ਮਾਰੋ, ਐਮਰਜੈਂਸੀ ਦੇ ਟਾਈਮ ਤੇ ਆਪਣੀ ਅਖਬਾਰ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਕੁਰੀਤੀਆਂ ਉਜਾਗਰ ਕਰਨ ਤੇ ਇੱਕ ਵਾਰੀ ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਵੀ ਸਰਕਾਰ ਦੁਆਰਾ ਕੱਟ ਦਿੱਤਾ ਗਿਆ ਸੀ, ਲੇਕਿਨ ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਉਸ ਵੇਲੇ ਟਰੈਕਟਰ ਚਲਾ ਕੇ ਤੇ ਆਪਣਾ ਉਹ ਪ੍ਰੈਸ ਚਲਾਉਂਦੇ ਰਹੇ ਨੇ। ਔਰ ਮੈਂ ਸਮਝਦਾ ਵੀ ਦੇਸ਼ ਦੀ ਏਕਤਾ ਔਰ ਅਖੰਡਤਾ ਵਾਸਤੇ ਉਹ ਸ਼ਹੀਦ ਹੋਏ ਨੇ। ਉਹਨਾਂ ਦੀ ਕੁਰਬਾਨੀ ਨਾ ਭੁਲਾਉਣ ਵਾਲੀ ਇੱਕ ਸ਼ਹਾਦਤ ਹੈ। ਔਰ ਐਸੇ ਇਨਸਾਨਾਂ ਦੀ ਸ਼ਹਾਦਤ ਦੇ ਦਿਹਾੜੇ ਦੇ ਉੱਤੇ ਜੋ ਲੋਕਲ ਬੇਰੀ ਸਾਹਿਬ ਨੇ ਜੋ ਬਲੱਡ ਡੋਨੇਸ਼ਨ ਕੈਂਪ ਦਾ ਆਰਗੇਨਾਈਜ਼ ਕੀਤਾ ਹੈ, ਇੱਕ ਬੜਾ ਹੀ ਅੱਛਾ ਸਟੈਪ ਹੈ ਔਰ ਇਸ ਸਟੈਪ ਦੇ ਵਿੱਚ ਅਸੀਂ ਸ਼ਾਮਲ ਹੋ ਕੇ ਆਪਣੀ ਹਾਜ਼ਰੀ ਲਵਾਵਾਂਗੇ।
ਬਲੱਡ ਡੋਨੇਸ਼ਨ ਕੈਂਪ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ, ਜਿਹੜਾ ਵੱਡੀ ਗਿਣਤੀ ਦੇ ਵਿੱਚ ਬਲੱਡ ਡੋਨਰਸ ਜਿਹੜੇ ਨੇ ਇੱਥੇ ਜਿਹੜੇ ਪਹੁੰਚ ਰਹੇ ਨੇ ਔਰ ਪੰਜਾਬ ਕੇਸਰੀ ਸਮੂਹ ਵੱਲੋਂ ਉਹਨਾਂ ਨੂੰ ਜਿੱਥੇ ਸਨਮਾਨਿਤ ਵੀ ਕੀਤਾ ਜਾ ਰਿਹਾ ਉਹਨਾਂ ਦੀ ਇਸ ਡੋਨੇਸ਼ਨ ਨੂੰ ਲੈ ਕੇ। ਔਰ ਅੱਜ ਜਿਹੜਾ ਦਿਹਾੜਾ ਹੈ, ਉਹ ਇੱਕ ਉਹ ਦਿਨ ਮਨਾਇਆ ਜਾ ਰਿਹਾ ਉਹਨਾਂ ਦੀ ਯਾਦ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਟਾਲੇ ਤੋਂ। ਮੁਕੇਸ਼ ਬੇਰੀ ਜੀ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬੇਰੀ ਸਾਹਿਬ, ਕਿਵੇਂ ਦਾ ਹੈ ਕਿ ਜਿਹੜਾ ਹਰ ਸਾਲ ਹੀ ਆਪਾਂ ਇਹ ਦਿਹਾੜੇ ਨੂੰ ਮਨਾਉਂਦੇ ਹਾਂ, ਇਸ ਦਿਹਾੜੇ ਤੇ?
ਸਾਡੇ ਪੰਜਾਬ ਕੇਸਰੀ ਦੇ ਸੰਸਥਾਪਕ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਪੁੰਨਿਆ ਤਿਥੀ ਤੇ ਹਰ ਸਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕਰਦੇ ਹਾਂ ਔਰ ਇਸ ਲਈ ਸਾਡਾ ਪੰਜਾਬ ਕੇਸਰੀ ਸਮੂਹ ਸਾਡੀ ਬਹੁਤ ਹੈਲਪ ਕਰਦਾ। ਔਰ ਅੱਜ ਵੀ ਅਸੀਂ EMC hospital Jalandhar road Batala ਤੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਔਰ ਹਰ ਕੈਂਪ 'ਚ ਸਾਨੂੰ ਜਿਸ ਤਰ੍ਹਾਂ ਵਧੀਆ ਰਿਸਪੌਂਸ ਮਿਲਦਾ, ਇਸ ਵਾਰ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਔਰ ਹੁਣ ਤੱਕ ਕਾਫੀ ਯੂਨਿਟ ਖੂਨ ਅਸੀਂ, ਮਤਲਬ ਲਗਭਗ ਮੇਰੇ ਹਿਸਾਬ ਨਾਲ 40 ਯੂਨਿਟ ਸਾਡੇ ਹੋ ਚੁੱਕੇ ਨੇ ਔਰ ਉਮੀਦ ਹੈ ਕਿ ਅਸੀਂ 100 ਪਲੱਸ ਜਾਵਾਂਗੇ, ਕਿਉਂਕਿ ਹਾਲੇ ਵੀ ਡੋਨਰਸ ਦੀ ਬਹੁਤ ਲੰਬੀ ਲਿਸਟ ਹੈ ਸਾਡੇ ਕੋਲ। ਔਰ ਇਸੇ ਤਰ੍ਹਾਂ ਅਗਰ ਲੋਕਾਂ ਦਾ ਰਿਸਪੌਂਸ ਮਿਲਦਾ ਰਿਹਾ ਤੇ ਇਹ ਕੈਂਪ ਸਾਡੇ ਸਫਲ ਹੁੰਦੇ ਰਹਿਣਗੇ ਔਰ ਇਹਦੇ ਨਾਲ ਜੋ ਹੈ ਜਾਨ ਹੈ, ਅਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ ਬਚਾਉਣ ਦੇ ਵਿੱਚ ਔਰ ਜਿੱਥੇ ਜਿੱਥੇ ਖੂਨ ਦੀ ਜ਼ਰੂਰਤ ਹੈ, ਅਸੀਂ ਉੱਥੇ ਪਹੁੰਚਾ ਸਕਦੇ ਹਾਂ।
ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਨੇ ਇਸ ਦਿਨ ਤੇ ਆ ਕੇ ਸ਼ਰਧਾਂਜਲੀ ਦੇ ਰਹੀਆਂ।
ਬਿਲਕੁਲ, ਸ਼ਰਧਾਂਜਲੀ ਵੀ ਦੇ ਰਹੀ ਹੈ ਜੀ। ਸਾਡੇ ਕੋਲ ਨੀ welfare society, Lions club Batala ਸੇਵਾ, Lions club Batala lotus, Lions club Batala Prince, Lions club Batala Muskan, Lions club Batala Parth Rehan, Lions club ਸੋਰ, ਸਾਡੀਆਂ ਸਾਰੇ ਸਾਥੀ ਸਾਡੇ ਪਹੁੰਚੇ ਨੇ ਔਰ ਅਸੀਂ ਮਤਲਬ ਸਾਡੇ ਕੋਲ ਚੇਅਰਮੈਨ ਸਾਹਿਬ ਆਏ ਨੇ ਇੰਪਰੂਵਮੈਂਟ ਟਰਸਟ ਦੇ, ਉਹ ਵੀ ਆਏ ਨੇ ਨਾਲ, ਥੋੜ੍ਹੀ ਦੇਰ 'ਚ ਐਸਐਸਪੀ ਸਾਹਿਬ ਵੀ ਪਹੁੰਚ ਰਹੇ ਨੇ ਔਰ ਬੜਾ ਅੱਛਾ ਰਿਸਪੌਂਸ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਾਨੂੰ ਮਿਲ ਰਿਹਾ ਔਰ ਅਸੀਂ ਬੜੇ ਲੱਕੀਲੀ ਆਪਾਂ ਕਹਿਣਾ ਚਾਹਾਂਗੇ ਕਿ ਇੰਨਾ ਅੱਛਾ ਸ਼ਹਿਰ ਦਾ ਸਹਿਯੋਗ ਹੈ ਕਿ ਪੰਜਾਬ ਕੇਸਰੀ ਨੂੰ ਪਿਆਰ ਕਰਦੇ ਆ ਔਰ ਇਸ ਕਰਕੇ ਪੰਜਾਬ ਕੇਸਰੀ ਕਰਕੇ ਸਾਡੇ ਲਾਲਾ ਜੀ ਦੀ ਸ਼ਹਾਦਤ ਕਰਕੇ ਬਲੱਡ ਡੋਨੇਸ਼ਨ ਲਈ ਵੱਧ ਤੋਂ ਵੱਧ ਹਿੱਸਾ ਲੈਂਦੇ ਆ।
ਹੋਰ ਵੀ ਗੱਲ ਕਰਾਂਗੇ ਆਪਾਂ, ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਆਗੂ ਨੇ ਇੱਥੇ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਔਰ ਜੇ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਡੋਨਰਸ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਨੇ ਔਰ ਡੋਨਰਸ ਵੱਲੋਂ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਇੱਥੇ ਜਿਹੜੀਆਂ ਮੈਡਲ ਦੇ ਤੌਰ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਡੋਨਰਸ ਨੂੰ।
ਮੈਂ ਸੈਂਟਰ ਹੈਡ ਹੈਗਾ EMC super speciality hospital Batala 'ਚ। ਅੱਜ ਪੰਜਾਬ ਕੇਸਰੀ ਐਂਡ ਲਾਇਨਸ ਕਲੱਬ ਦੀ ਮਦਦ ਦੇ ਨਾਲ ਅਸੀਂ ਅੱਜ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਉਣ ਜਾ ਰਹੇ ਹਾਂ ਲਾਲਾ ਜਗਤ ਨਰਾਇਣ ਜੀ ਦੀ ਪੁੰਨਿਆ ਤਿਥੀ ਦੇ ਉੱਤੇ। ਐਂਡ ਸਕਸੈਸਫੁਲ ਹੈਗਾ ਕੈਂਪ ਕਾਫੀ, ਕਿਉਂਕਿ ਕਾਫੀ ਤਾਦਾਦ ਦੇ ਵਿੱਚ ਸਾਰੇ Lions Club members and Punjab Kesari ਦੀ ਤਰਫੋਂ ਵੀ ਕਾਫੀ ਸਾਰੇ ਲੋਕ ਆਏ ਨੇ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਬਲੱਡ ਡੋਨੇਸ਼ਨ ਇੱਕ ਐਸੀ ਚੀਜ਼ ਹੈਗੀ ਹੈ ਕਿ ਜਿਹੜੇ ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਜਿਹਨੇ ਨਹੀਂ ਕਦੇ ਕੀਤੀ, ਉਹਨੂੰ ਵੀ ਕਰਨੀ ਚਾਹੀਦੀ ਹੈ। ਤੇ ਜਿਹੜਾ ਕਰ ਰਿਹਾ, ਉਹ ਤੇ ਕਰ ਹੀ ਰਿਹਾ ਹੈਗਾ, ਕਿਉਂਕਿ ਜਿਹੜਾ ਬਲੱਡ ਦਿੰਦੇ ਹਾਂ ਅਸੀਂ, ਉਹਦੇ ਵਿੱਚ ਵੀ ਇੱਕ ਫਾਇਦਾ ਹੁੰਦਾ ਹੈ ਕਿ ਸਾਡਾ ਜਿਹੜਾ ਨਵਾਂ ਬਲੱਡ ਬਣਦਾ ਹੈ, ਉਹਦੇ ਵਿੱਚ ਵੀ ਕਈ ਸਾਰੀ ਬਿਮਾਰੀਆਂ ਆਪਣੇ ਆਪ ਹੀ ਦੂਰ ਹੋ ਜਾਂਦੀਆਂ। ਤੇ ਬਲੱਡ ਡੋਨੇਸ਼ਨ ਕਿਉਂਕਿ ਇਸ ਟਾਈਮ ਤੇ ਸਾਡੇ ਬਟਾਲਾ ਦੇ ਵਿੱਚ, amritsar ਦੇ ਵਿੱਚ ਬੜੀ ਥੋੜ ਹੈਗੀ ਹੈ ਔਰ ਬਲੱਡ ਡੋਨੇਸ਼ਨ ਇੱਕ ਬਹੁਤ ਹੀ ਪਰੋਪਕਾਰ ਦਾ ਕੰਮ ਹੈਗਾ, ਜਿਹੜਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਮੁਹਿੰਮ ਨੂੰ ਅੱਗੇ ਵਧਾਉਣਾ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਅਸੀਂ ਬਿਮਾਰੀਆਂ ਐਕਸਪੈਕਟ ਕਰ ਰਹੇ ਹਾਂ, ਡੇਂਗੂ ਜਾਂ ਕੁਝ ਐਸਾ ਆ ਸਕਦਾ ਹੈਗਾ ਜਿਹਦੇ ਵਿੱਚ ਬਲੱਡ ਦੀ ਬੜੀ ਜ਼ਰੂਰਤ ਪਏਗੀ ਐਂਡ ਸਾਡੇ ਕੋਲ ਪ੍ਰੋਪਰ ਕੈਪੈਸਿਟੀ ਦੇ ਵਿੱਚ ਬਲੱਡ ਹੋਏਗਾ ਤੇ ਅਸੀਂ ਇਲਾਜ ਬੜੇ ਬਿਹਤਰ ਤਰੀਕੇ ਨਾਲ ਕਰ ਪਾਵਾਂਗੇ।
ਜਿਵੇਂ ਤਸਵੀਰਾਂ 'ਚ ਵੀ ਦੇਖਿਆ ਤੁਸੀਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਡੋਨਰਸ ਜਿਹੜੇ ਬਟਾਲਾ ਦੇ ਵਿੱਚ ਅੱਜ ਇਸ ਡੋਨੇਸ਼ਨ ਕੈਂਪ, ਪੰਜਾਬ ਕੇਸਰੀ ਗਰੁੱਪ ਦਾ ਜਿਹੜਾ ਡੋਨੇਸ਼ਨ ਕੈਂਪ ਆ, ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਉਹਦੇ ਵਿੱਚ ਸ਼ਾਮਿਲ ਹੋਏ ਨੇ ਔਰ ਇੱਕ ਰਕਤਦਾਨ ਜਿਹੜਾ ਕੀਤਾ ਜਾ ਰਿਹਾ ਔਰ ਮਹਾਦਾਨ ਮੰਨਿਆ ਜਾਂਦਾ ਹੈ। ਔਰ ਤਸਵੀਰਾਂ ਨੇ ਗੁਰਦਾਸਪੁਰ ਬਟਾਲਾ ਦੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।